ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਜੀ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ, ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਕਰਨਾ। ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜੋ ਜੀ, ਐਡ ਦੀ ਫੀਸ ਤੁਹਾਨੂੰ ਦੱਸ ਦਿੱਤੀ ਜਾਵੇਗੀ। ਦੋਸਤੋ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ। ਕਾਸਟ ਹੈ ਲੜਕੇ ਦੀ ਮਜ਼੍ਹਬੀ ਸਿੱਖ, ਗੋਤ ਹੈ ਜੀ ਭਮਈ। ਉਮਰ ਹੈ ਜੀ ਅਠਾਈ ਸਾਲ ਤੇ ਕੱਦ ਹੈ ਪੰਜ ਫੁੱਟ ਪੰਜ ਇੰਚ। ਪੜ੍ਹਾਈ ਕਰੀ ਹੈ ਜੀ ਲੜਕੇ ਨੇ Bachelor of Technology in Mechanical। ਭਰਾ ਲੜਕੇ ਦਾ ਇੱਕ ਹੈ ਜੀ ਤੇ ਕੰਮਕਾਰ ਹੈ ਲੜਕੇ ਦਾ ਕੁਆਲਿਟੀ ਚੈੱਕਰ ਦਾ ਕੰਮ ਕਰਦਾ ਲੜਕਾ। ਵਧੀਆ ਆਮਦਨ ਹੈ ਜੀ, ਵਧੀਆ ਘਰ ਪਰਿਵਾਰ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਤੋਂ ਘਰੇਲੂ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਵਰਨਦੀਪ ਸਿੰਘ, ਗੁਰਸਿੱਖ ਹੈ ਜੀ ਲੜਕਾ, ਪਤਾ ਰਾਮਪੁਰਾ ਫੂਲ ਤੋਂ। ਕਾਸਟ ਹੈ ਜੀ ਲੜਕੇ ਦੀ ਰਾਮਗੜ੍ਹੀਆ ਸਿੱਖ, ਗੋਤ ਹੈ ਜੀ ਸੋਹਲ। ਉਮਰ ਹੈ ਪੱਚੀ ਸੱਤ ਉੱਨੀ ਸੌ ਛਿਆਨਵੇਂ, ਕੱਦ ਹੈ ਜੀ ਪੰਜ ਫੁੱਟ ਸੱਤ ਇੰਚ। ਪੜ੍ਹਾਈ ਕਰੀ ਹੈ ਜੀ ਲੜਕੇ ਨੇ ਦਸ ਪਾਸ। ਭੈਣਾਂ ਲੜਕੇ ਦੀਆਂ ਚਾਰ ਮੈਰਿਡ ਨੇ ਜੀ, ਭਰਾ ਇੱਕ ਹੈ ਜੀ ਅਨਮੈਰਿਡ। ਫੈਮਿਲੀ ਦੇ ਵਿੱਚ ਨੇ ਜੀ ਮਾਤਾ ਪਿਤਾ। ਕੰਮਕਾਰ ਹੈ ਜੀ ਲੜਕੇ ਦਾ, ਮੁੰਡਾ ਕਾਰਪੈਂਟਰ ਦੀ ਜੌਬ ਕਰਦਾ, ਨਸ਼ੇ ਤੋਂ ਰਹਿਤ ਹੈ ਜੀ। ਮੰਗ ਹੈ ਜੀ ਪਰਿਵਾਰ ਦੀ ਕੁੜੀ ਘਰੇਲੂ ਹੋਵੇ, ਵਧੀਆ ਸਿੰਪਲ ਹੋਵੇ ਜੀ। ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜੀ, ਮਨਜ਼ੂਰ ਹੈ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਰਾਜਕੁਮਾਰ ਹੈ ਜੀ ਲੜਕੇ ਦਾ ਨਾਮ, ਪਤਾ ਪਠਾਨਕੋਟ ਤੋਂ। ਕਾਸਟ ਹੈ ਜੀ ਇਹਨਾਂ ਦੀ ਹਿੰਦੂ ਜੱਟ, ਗੋਤ ਹੈ ਜੀ ਸ਼ੈਫ। ਉਮਰ ਹੈ ਮੁੰਡੇ ਦੀ ਅਠਾਈ ਇੱਕ ਉੱਨੀ ਸੌ ਅੱਸੀ, ਕੱਦ ਹੈ ਜੀ ਪੰਜ ਫੁੱਟ ਦੋ ਇੰਚ। ਪੜ੍ਹਾਈ ਕਰੀ ਹੈ ਜੀ ਇਹਨਾਂ ਨੇ ਡਿਪਲੋਮਾ। ਪਿਤਾ ਦਾ ਨਾਮ ਹੈ ਜੀ ਨਾਹਾਰਾਮ। ਕੰਮਕਾਰ ਹੈ ਜੀ ਵਾਟਰ ਸਪਲਾਈ ਦੇ ਵਿੱਚ ਇਹ ਕੰਮ ਕਰਦੇ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਪਲੱਸ ਟੂ ਕੀਤੀ ਹੋਵੇ ਜੀ ਲੜਕੀ ਨੇ। ਉਮਰ ਲੜਕੀ ਦੀ ਤੀਹ ਤੋਂ ਪੈਂਤੀ ਸਾਲ ਤੱਕ ਹੋਵੇ ਜੀ, ਘਰੇਲੂ ਕੰਮਕਾਰ ਜਾਣਦੀ ਹੋਵੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਲੜਕੀ ਦਾ ਨਾਮ ਕਨਵਲਜੀਤ ਕੌਰ, ਜਨਮ ਸਥਾਨ ਹੈ ਜੀ ਕੁਰੂਕਸ਼ੇਤਰਾ, ਕਾਸਟ ਹੈ ਜੀ ਧੀਮਾਨ। ਉਮਰ ਹੈ ਲੜਕੀ ਦੀ ਤਿੰਨ ਫਰਵਰੀ ਉੱਨੀ ਸੌ ਛਿਆਨਵੇਂ ਜੀ। ਬਰਥ ਟਾਈਮ ਹੈ ਦੋ ਵੱਜ ਕੇ ਤੀਹ ਮਿੰਟ ਏ ਐਮ ਦਾ ਸਮਾਂ। ਕੱਦ ਹੈ ਜੀ ਪੰਜ ਫੁੱਟ ਚਾਰ ਇੰਚ ਤੇ ਪੜ੍ਹਾਈ ਕਰੀ ਹੈ ਲੜਕੀ ਨੇ B S C, M B A, project management diploma Canada ਤੋਂ ਜੀ।
ਭਰਾ ਲੜਕੀ ਦਾ ਇੱਕ ਹੈ ਜੀ ਮੈਰਿਡ ਤੇ ਭੈਣ ਇੱਕ ਅਨਮੈਰਿਡ ਹੈ ਜੀ ਕੈਨੇਡਾ ਦੇ ਵਿੱਚ। ਪਿਤਾ ਰਿਟਾਇਰਡ ਹਰਿਆਣਾ ਰੋਡਵੇਜ਼ 'ਚ ਕੰਮ ਕਰਦੇ ਸੀ ਤੇ ਮਾਤਾ ਜੀ ਹਾਊਸ ਵਾਈਫ ਨੇ ਇਹਨਾਂ ਦੇ। ਕੰਮਕਾਰ ਹੈ ਜੀ ਲੜਕੀ ਇਮੀਗ੍ਰੇਸ਼ਨ ਕੰਸਲਟੈਂਟ ਇਨ ਕੈਨੇਡਾ ਦੇ ਵਿੱਚ ਕੰਮ ਕਰਦੀ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਤੋਂ ਹੋਵੇ, ਸੇਮ ਕਾਸਟ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਜੀ ਕੌਰ, ਪਤਾ ਭੀਖੀ ਤੋਂ, ਕਾਸਟ ਹੈ ਜੀ ਮਜ਼੍ਹਬੀ ਸਿੱਖ, ਗੋਤ ਹੈ ਜੀ ਗਿੱਲ, ਉਮਰ ਹੈ ਦਸ ਦੋ ਉੱਨੀ ਸੌ ਅਠਾਸੀ, ਕੱਦ ਹੈ ਜੀ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਕਰੀ ਹੈ ਜੀ ਲੜਕੀ ਨੇ B A, B Ed, M A। ਭੈਣਾਂ ਲੜਕੀ ਦੀਆਂ ਤਿੰਨ ਨੇ, ਭਰਾ ਇੱਕ ਹੈ ਜੀ। ਮੰਗ ਹੈ ਜੀ ਪਰਿਵਾਰ ਦੀ ਮੁੰਡਾ ਵਧੀਆ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਲੜਕੀ ਦਾ ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਹੈ ਜੀ ਵਿਰਕ ਤੇ ਉਮਰ ਹੈ ਤੇਰਾਂ ਗਿਆਰਾਂ ਉੱਨੀ ਸੌ ਚੁਰਾਨਵੇਂ, ਕੱਦ ਹੈ ਜੀ ਪੰਜ ਫੁੱਟ ਚਾਰ ਇੰਚ ਤੇ ਪੜ੍ਹਾਈ ਕਰੀ ਹੈ ਜੀ ਲੜਕੀ ਨੇ ਬੀਐਸਸੀ ਨਰਸਿੰਗ। ਭਰਾ ਲੜਕੀ ਦੇ ਦੋ ਨੇ ਜੀ, ਪਿਤਾ ਡਿਮਾਈਜ਼ ਨੇ, ਮਾਤਾ ਹਾਊਸਵਾਈਫ ਨੇ ਜੀ। ਕੰਮ ਕਰ ਲੜਕੀ ਕੈਨੇਡਾ ਦੀ ਪੀਆਰ ਹੈ, ਰਜਿਸਟਰਡ ਨਰਸ ਹੈ ਜੀ ਅਲਬਰਟਾ ਸ਼ਹਿਰ ਦੇ ਵਿੱਚ। ਮੰਗ ਹੈ ਜੀ ਪਰਿਵਾਰ ਦੀ ਮੁੰਡਾ ਸੋਹਣਾ ਸੁਨੱਖਾ ਹੋਵੇ, ਕੱਦ ਮੁੰਡੇ ਦਾ ਪੰਜ ਫੁੱਟ ਅੱਠ ਇੰਚ ਤੱਕ ਹੋਵੇ ਜੀ, ਜੱਟ ਸਿੱਖ ਫੈਮਿਲੀ ਤੋਂ ਹੋਵੇ ਜੀ ਤੇ ਲੜਕੇ ਨੇ M B B S, C A ਜਾਂ M S C I T ਕਰੀ ਹੋਵੇ ਤੇ ਲੜਕੇ ਕੋਲ ਵੀਹ ਕਿੱਲੇ ਤੱਕ ਜ਼ਮੀਨ ਹੋਵੇ ਜੀ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜੀਰਾ, ਕਪੂਰਥਲਾ ਏਰੀਆ ਇਹਨਾਂ ਨਾਲ ਸੰਪਰਕ ਕਰੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ ਹੈ ਜੀ ਲੜਕੀ, ਗੋਤ ਹੈ ਜੀ ਧਾਲੀਵਾਲ, ਉਮਰ ਹੈ ਲੜਕੀ ਦੀ ਬੱਤੀ ਸਾਲ, ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਬੀਐਸਸੀ ਨਰਸਿੰਗ, ਜ਼ਿਲ੍ਹਾ ਮੋਗਾ ਜੀ। ਕੰਮਕਾਰ ਹੈ ਲੜਕੀ ਇੱਕ ਸਾਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਜੀ ਲੜਕੀ ਕੋਲ, ਲੜਕੀ ਇੱਕ ਸਾਲ ਕੈਨੇਡਾ ਜਾ ਕੇ ਆਈ ਹੈ ਜੀ ਤੇ ਹੁਣ ਪੰਜਾਬ ਦੇ ਵਿੱਚ ਹੈ। ਇਹਨਾਂ ਦੀ ਮੰਗ ਹੈ ਪਰਿਵਾਰ ਦੀ ਕੈਨੇਡਾ ਪੀਆਰ ਲੜਕਾ ਚਾਹੀਦਾ ਜੀ। ਭਰਾ ਕੈਨੇਡਾ ਪੀਆਰ ਹੈ ਜੀ, ਮੈਰਿਡ ਹੈ ਇਹਨਾਂ ਦਾ। ਪਿਤਾ ਗੌਰਮੈਂਟ ਜੋਬ ਤੋਂ ਰਿਟਾਇਰ ਨੇ ਜੀ, ਮਾਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਿਆ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਹੈ ਜੀ, ਲੜਕੀ ਦਾ ਨਾਮ ਕੌਰ, ਪਤਾ ਬਠਿੰਡਾ ਤੋਂ, ਕਾਸਟ ਹੈ ਜੀ ਇਹਨਾਂ ਦੀ ਜੱਟ ਸਿੱਖ, ਗੋਤ ਹੈ ਜੀ ਚੌਹਾਨ, ਉਮਰ ਹੈ ਮਾਰਚ ਉੱਨੀ ਸੌ ਛਿਆਨਵੇਂ, ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਭੈਣ ਲੜਕੀ ਦੀ ਕੋਈ ਨਹੀਂ ਜੀ ਤੇ ਭਰਾ ਵੀ ਕੋਈ ਨਹੀਂ, ਲੜਕੀ ਇਕੱਲੀ ਹੈ। ਪੜ੍ਹਾਈ ਕਰੀ ਹੈ ਜੀ ਲੜਕੀ ਨੇ B S C, M S C fashion designing ਤੇ ਮੰਗ ਹੈ ਜੀ ਮੁੰਡਾ U S A P R ਹੋਵੇ ਜੀ ਜਾਂ ਸਿਟੀਜ਼ਨ ਹੋਵੇ। ਮਾਲਵੇ ਏਰੀਏ ਨੂੰ ਪਹਿਲ ਹੈ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ।
ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਤਰਨਤਾਰਨ ਤੋਂ ਹੈ ਜੀ ਲੜਕੀ। ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਜੀ ਲੜਕੀ ਦੀ ਉੱਨੀ ਸੌ ਸਤਾਨਵੇਂ ਦੇ ਵਿੱਚ। ਕੱਦ ਹੈ ਜੀ ਪੰਜ ਫੁੱਟ ਛੇ ਇੰਚ ਤੇ ਪੜ੍ਹਾਈ ਕਰੀ ਹੈ ਲੜਕੀ ਨੇ ਬੀਐਸਸੀ ਨਰਸਿੰਗ। ਮੰਗ ਹੈ ਜੀ ਇਹਨਾਂ ਦੀ ਮੁੰਡਾ Canada, U S A, Australia the P R ਹੋਵੇ ਜੀ, ਜ਼ਮੀਨ ਹੋਵੇ ਲੜਕੇ ਕੋਲ, ਕੱਦ ਛੇ ਫੁੱਟ ਹੋਵੇ। ਇਹਨਾਂ ਦੇ ਨੇੜੇ ਵਾਲੇ ਇਹਨਾਂ ਨੂੰ ਸੰਪਰਕ ਕਰਨ ਜੀ। WhatsApp number ਦਿੱਤਾ ਗਿਆ, ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਹੈ ਜੀ। ਨਾਮ ਆਰ ਕੌਰ, ਪਤਾ ਫਤਿਹਗੜ੍ਹ ਸਾਹਿਬ ਤੋਂ। ਕਾਸਟ ਹੈ ਜੀ ਰਵਿਦਾਸੀਆ ਸਿੱਖ। ਉਮਰ ਹੈ ਲੜਕੀ ਦੀ ਜੀ ਤਿੰਨ ਇੱਕ ਉੱਨੀ ਸੌ ਛਿਆਨਵੇਂ ਤੇ ਕੱਦ ਹੈ ਪੰਜ ਫੁੱਟ ਤਿੰਨ ਇੰਚ। ਪੜ੍ਹਾਈ ਕਰੀ ਹੈ ਜੀ ਲੜਕੀ ਨੇ ਐਮ ਬੀ ਏ। ਭਰਾ ਇੱਕ ਹੈ ਜੀ ਤੇ ਭੈਣ ਵੀ ਇੱਕ ਹੈ। ਫੈਮਿਲੀ ਦੇ ਵਿੱਚ ਨੇ ਜੀ ਮਾਤਾ ਪਿਤਾ। ਕੰਮ ਕਾਰ ਹੈ ਜੀ ਲੜਕੀ ਇਮੀਗ੍ਰੇਸ਼ਨ, ਮਿਡਲ ਕਲਾਸ ਫੈਮਿਲੀ ਦੇ ਵਿੱਚ ਕੰਮ ਕਰਦੀ ਹੈ ਜੀ। ਇਹਨਾਂ ਦੀ ਮੰਗ ਹੈ ਜੀ ਮੁੰਡਾ ਐਨ ਆਰ ਆਈ ਹੋਵੇ ਤੇ ਕੁੜੀ ਨੂੰ ਨਾਲ ਬਾਹਰ ਲੈ ਕੇ ਜਾਵੇ ਜੀ। ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਹੈ ਜੀ। ਲੜਕੇ ਦਾ ਨਾਮ ਸਿੰਘ, ਪਤਾ ਅਜਨਾਲਾ। ਕਾਸਟ ਹੈ ਜੀ ਜੱਟ ਸਿੱਖ, ਗੋਤ ਹੈ ਜੀ ਸੰਧੂ। ਉਮਰ ਹੈ ਜੀ ਮੁੰਡੇ ਦੀ ਉੱਨੀ ਸੌ ਚੁਰਾਨਵੇਂ, ਕੱਦ ਹੈ ਛੇ ਫੁੱਟ, ਪੜ੍ਹਾਈ ਪਲੱਸ ਟੂ ਪਾਸ ਹੈ ਜੀ। ਭੈਣਾਂ ਤਿੰਨ ਨੇ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਜੀ। ਕੰਮਕਾਰ ਹੈ ਜੀ ਮੁੰਡੇ ਕੋਲ ਦਸ ਕਿੱਲੇ ਜ਼ਮੀਨ ਹੈ ਜੀ, ਖੇਤੀਬਾੜੀ ਦਾ ਕੰਮ ਹੈ, ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਮੰਗ ਹੈ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਇੰਡੀਆ ਤੋਂ ਹੋਵੇ ਜੀ। ਅੰਮ੍ਰਿਤਸਰ ਤਰਨਤਾਰਨ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਨਾਮ ਸਿੰਘ, ਪਤਾ ਸਮਾਲਸਰ ਮੋਗਾ ਤੋਂ ਜੀ। ਕਾਸਟ ਹੈ ਲੜਕੇ ਦੀ ਜੱਟ ਸਿੱਖ, ਗੋਤ ਹੈ ਜੀ ਸਿੱਧੂ। ਉਮਰ ਹੈ ਜੀ ਲੜਕੇ ਦੀ ਤੀਹ ਸਾਲ ਤੇ ਕੱਦ ਹੈ ਜੀ ਪੰਜ ਫੁੱਟ ਸੱਤ ਇੰਚ। ਪੜ੍ਹਾਈ ਦਸ ਪਾਸ ਕਰੀ ਹੈ ਜੀ। ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਰਹਿੰਦੀ ਹੈ ਜੀ, ਇਕੱਲਾ ਲੜਕਾ ਇੰਡੀਆ ਦੇ ਵਿੱਚ ਰਹਿੰਦਾ ਹੈ। ਇਹਨਾਂ ਦੀ ਮੰਗ ਹੈ ਜੀ ਗਰੀਬ ਪਰਿਵਾਰ ਦੀ ਲੜਕੀ ਦੀ ਜ਼ਰੂਰਤ ਹੈ ਜੀ ਇਹਨਾਂ ਨੂੰ, ਘਰੇਲੂ ਲੜਕੀ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ।